ਬੋਲੇ ਸੋ ਨਿਹਾਲ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੜਛ, ਛੋਟੀ ਪੜਛ ਵਿਖੇ ਦੂਸਰਾ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਸੰਗਤ ਦੀ ਜਿਹੜੀ ਸ਼ਮੂਲੀਅਤ ਵੇਖਣ ਨੂੰ ਮਿਲ ਰਹੀ ਹੈ।
ਸਾਡੇ ਪਿੰਡ 'ਚ ਜਿੰਨੇ ਵੀ ਜ- ਨੌਜਵਾਨ ਪੀੜ੍ਹੀ ਹੈ ਨਾ ਜੀ, ਬੱਚੇ ਹੈ, ਉਹ ਸਾਰੇ ਸਰਦਾਰ ਹੈ, ਸਾਰੇ ਅਮਰ ਮਤਲਬ ਅੰਮ੍ਰਿਤ ਛਕ ਰਹੇ ਹੈਗੇ ਆ। ਸਰਦਾਰ ਇਹ ਸਾਰੇ ਪੱਗਾਂ ਬੰਨ੍ਹਦੇ ਆ ਤੇ ਬਾਲ ਕਿਸੇ ਨੇ ਗੜਾ, ਸਾਡੇ ਕੋਲ ਸਾਰੇ ਬੱਚੇ ਜਿੰਨੇ ਸਰਦਾਰ ਹੀ ਆਏ ਜਿਹੜੇ ਕਿ ਨਿਊ ਇਹ ਸਾਡੇ ਪਿੰਡ ਤੋਂ ਸ਼ੁਰੂ ਹੋ, ਛੋਟੀ ਪੜਛ ਸ਼ੁਰੂ ਹੋ ਕੇ ਜੀ ਪਿੰਡ ਵੱਡੀ ਪੜਛ, ਦੋਨੇ ਸਿਉਂਕਾ, ਜੈਂਤੀ ਦੇਵੀ, ਬੂੜਾ ਕਸੌਲੀ ਤੇ ਪਿੰਡ ਭਗੀੜੀ ਤੱਕ ਜਾਏਗਾ।
ਔਰ ਇੰਨਾ ਉਪਰਾਲਾ ਦੇਖੋ ਤੂੰ ਤੁਹਾਡੇ ਸਾਹਮਣੇ ਹੀ ਆ ਵੀ ਇੰਨਾ ਬੜਾ ਇਕੱਠ। ਤੁਸੀਂ ਹੋਰ ਵੀ ਜਗ੍ਹਾ ਜਾਂਦੇ ਹੋ, ਸਾਡਾ ਦੂਸਰਾ ਪ੍ਰੋਗਰਾਮ ਆ ਕਿਰਪਾ ਨਾਲ। ਆ ਦੇਖੋ ਤੁਸੀਂ, ਦੋ ਕਿਲੋਮੀਟਰ ਤੱਕ ਪਿੱਛੇ ਜਾਮ ਲੱਗਿਆ ਹੋਇਆ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਨਵੇਂ ਸਾਲ ਤੇ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਨਗਰ ਕੀਰਤਨ ਕੱਢਿਆ ਗਿਆ ਛੋਟੀ ਪੜਛ ਤੋਂ ਬਘਿੰਡੀ ਨੂੰ। ਸਾਰੇ ਪਿੰਡਾਂ ਦੇ ਵਿੱਚ ਸਾਰੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਹਰ ਪਿੰਡ ਦੇ ਵਿੱਚ ਗੁਰੂ ਮਹਾਰਾਜ ਦਾ ਸਵਾਗਤ ਕੀਤਾ ਤੇ ਸਿੰਘ ਸਾਹਿਬਾਨਾਂ ਨੂੰ ਸਨਮਾਨਿਤ ਕੀਤਾ। ਤੇ ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਨਵੇਂ ਸਾਲ ਤੇ ਗੁਰੂ ਮਹਾਰਾਜ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਸੋ ਇਹ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਇਆਂ ਨਗਰ ਛੋਟੀ ਪੜਛ ਤੋਂ ਹੁੰਦਾ ਹੋਇਆ ਇਹ ਪਿੰਡ ਗੁੜੇ ਵਿਖੇ ਪਹੁੰਚਿਆ ਹੈ ਤੇ ਪਿੰਡ ਬਘਿੰਡੀ ਜਾ ਕੇ ਸਮਾਪਤੀ ਹੋਣੀ ਹੈ। ਸੋ ਇਹ ਦੂਜਾ ਨਗਰ ਕੀਰਤਨ ਹੈ। ਅਸੀਂ ਸਮੂਹ ਨਗਰ ਨਿਵਾਸੀ ਰਲ ਮਿਲ ਕੇ ਤੇ ਸਾਡੇ ਲਾਇਕ ਰਾਮ ਜੀ ਤੇ ਸਾਡੇ ਸ਼ਾਮ ਲਾਲ ਜੀ, ਚੌਧਰੀ ਸ਼ਾਮ ਲਾਲ ਜੀ, ਜਿਨ੍ਹਾਂ ਨੇ ਰਲ ਕੇ ਇੱਥੇ ਚਾਹ ਪਕੌੜਿਆਂ ਦਾ ਸੰਗਤਾਂ ਵਾਸਤੇ ਲੰਗਰ ਲਾਇਆ ਤੇ ਨਗਰ ਕੀਰਤਨ ਦਾ ਸਵਾਗਤ ਕੀਤਾ, ਤੇ ਇਹਨਾਂ ਦਾ ਵੀ ਧੰਨਵਾਦ ਹੈ ਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਮਹਾਰਾਜ ਹਰ ਸਾਲ ਇਸੇ ਤਰ੍ਹਾਂ ਉਪਰਾਲੇ ਸੰਗਤਾਂ ਨੂੰ ਬਖਸ਼ਦੇ ਰਹਿਣ, ਚੜ੍ਹਦੀ ਕਲਾ ਖੁਸ਼ੀਆਂ ਵਾਲਾ ਜੀਵਨ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੂਸਰਾ ਮਹਾਨ ਨਗਰ ਕੀਰਤਨ ਪਿੰਡ ਛੋਟੀ ਪੜਛ ਤੋਂ ਜਿਹੜਾ ਸਜਾਇਆ ਜਾ ਰਿਹਾ ਹੈ, ਸੋ ਵੱਡਾ ਉਪਰਾਲਾ ਹੈ। ਮਹਾਨ ਨਗਰ ਕੀਰਤਨ ਦੇ ਵਿੱਚ ਵੱਡੀ ਸ਼ਮੂਲੀਅਤ ਜਿਹੜੀ ਸੰਗਤ ਦੀ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਤੇ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਛਤਰ ਛਾਇਆ ਹੇਠ ਜਿਹੜਾ ਨਗਰ ਕੀਰਤਨ ਚਾਲੇ ਪਾ ਚੁੱਕਿਆ ਹੈ। ਸੋ ਵੱਡੀ ਤਾਦਾਦ ਦੇ ਵਿੱਚ ਸੰਗਤ ਜੁੜੀ ਹੋਈ ਹੈ ਤੇ ਪ੍ਰਬੰਧਕਾਂ ਦੇ ਵੱਲੋਂ ਵੱਡਾ ਜਿਹੜਾ ਉਪਰਾਲਾ ਕੀਤਾ ਹੋਇਆ ਹੈ। ਸੋ ਮਹਾਨ ਨਗਰ ਕੀਰਤਨ ਪਿੰਡ ਪੜਛ ਦੀ ਧਰਤੀ ਤੇ ਦੂਸਰਾ ਮਹਾਨ ਨਗਰ ਕੀਰਤਨ ਜਿਹੜਾ ਸਜਾਇਆ ਜਾ ਰਿਹਾ ਹੈ। ਸੋ ਗੁਰੂ ਗ੍ਰੰਥ ਸਾਹਿਬ ਦੀਆਂ ਪਾਲਕੀ ਸਾਹਿਬ ਦੇ ਨਾਲ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜੇ ਮਹਾਨਗਰ ਕੀਰਤਨ ਚਾਲੇ ਪਾ ਚੁੱਕਾ ਹੈ। ਵੱਖ-ਵੱਖ ਪਿੰਡਾਂ ਵਿੱਚੋਂ ਹੁੰਦਾ ਹੋਇਆ ਜਿਹੜਾ ਮਹਾਨਗਰ ਕੀਰਤਨ ਗੁਰਦੁਆਰਾ ਪੜਛ ਵਿਖੇ ਜਿਹੜਾ ਸੰਪੂਰਨ ਹੋਵੇਗਾ। ਸੋ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ।
ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਪੰਜ ਪਿਆਰਿਆਂ ਦੇ ਉੱਪਰ। ਸੋ ਦੇਖੋ ਤੁਸੀਂ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਨਾਲ ਚੱਲ ਰਹੀ ਹੈ, ਪੈਦਲ ਚੱਲ ਰਹੀ ਹੈ, ਨੰਗੇ ਪੈਰੀ ਚੱਲ ਰਹੀ ਹੈ। ਸੋ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਾਲਕੀ ਸਾਹਿਬ ਆ ਰਹੀ ਹੈ ਤੇ ਨਾਲ ਦੀ ਨਾਲ ਸੰਗਤ ਵੀ ਜਿਹੜੀ ਪੈਦਲ ਇਸ ਸੇਵਾ ਦੇ ਵਿੱਚ ਸ਼ਾਮਲ ਹੋਈ ਹੋਈ ਹੈ। ਸੋ ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ। ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹੈ। ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਪ੍ਰਬੰਧਕ ਸਾਡੇ ਨਾਲ ਹੈ, ਸੋ ਗੱਲਬਾਤ ਕਰਦੇ ਆ। ਆਇਓ ਜੀ ਬਾਬਾ ਜੀ, ਮਹਾਨ ਨਗਰ ਕੀਰਤਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਬਹੁਤ ਵਧਾਈਆਂ ਜੀ।
ਅੱਛਾ
ਅਸੀਂ ਹਰ ਸਾਲ ਵਾਹਿਗੁਰੂ ਕਿਰਪਾ ਦੇ ਨਾਲ ਨਗਰ ਕੀਰਤਨ ਸਜਾਉਂਦੇ ਆ ਤੇ ਤੁਹਾਨੂੰ ਦੇਖ ਰਹੇ ਸੰਗਤਾਂ ਕਿੰਨਾ ਉਤਸ਼ਾਹ ਹੈ ਜੀ ਸਾਡੇ ਪਿੰਡ ਛੋਟੀ ਪਰਸੋਂ।
ਹਾਂਜੀ, ਅੱਛਾ ਕਿੰਨਵਾਂ ਮਹਾਨ ਨਗਰ ਕੀਰਤਨ ਹੈ?
ਇਹ ਅਸੀਂ ਦੂਜੀ ਵਾਰ ਕਰ ਰਹੇ ਜੀ ਨਗਰ ਕੀਰਤਨ।
ਅੱਛਾ ਅੱਛਾ, ਕਿਹੜੇ ਕਿਹੜੇ ਪਿੰਡਾਂ ਵਿੱਚੋਂ ਜਿਹੜਾ ਇਹ ਮਹਾਨਗਰ ਕੀਰਤਨ ਗੁਜ਼ਰੇਗਾ ਜੀ?
ਇਹ ਸਾਡੇ ਪਿੰਡ ਤੋਂ ਸ਼ੁਰੂ ਹੋ ਛੋਟੀ ਪੜਛ ਸ਼ੁਰੂ ਹੋ ਕੇ ਜੀ ਪਿੰਡ ਵੱਡੀ ਪੜਛ, ਦੋਨੇ ਸਿਉਂਕਾ, ਜੈਂਤੀ ਦੇਵੀ, ਗੂੜਾ ਕਸੌਲੀ ਤੇ ਪਿੰਡ ਭਗੀੜੀ ਤੱਕ ਜਾਏਗਾ।
ਹਾਂਜੀ,
ਇਹ ਆਪਾਂ ਸਾਰਾ ਪਿੰਡ ਜੀ ਪੂਰਾ ਸਹਿਯੋਗ ਦਿੰਦਾ ਸਾਨੂੰ ਹਰ ਸਾਲ। ਜੋ ਮੇਨ ਪ੍ਰਧਾਨ ਹੈ ਨਗਰ ਕੀਰਤਨ ਭਾਈ ਨਿਹਾਲ ਸਿੰਘ ਜੀ ਹੈ, ਜੋ ਹਰ ਸਾਲ ਵੱਡਾ ਉਪਰਾਲਾ ਕਰਦੇ ਆ ਤੇ ਉਹ ਦੂਜੀ ਵਾਰ ਅਸੀਂ ਨਗਰ ਕੀਰਤਨ ਕਰ ਰਹੇ ਆ। ਅਸੀਂ ਆਪਾਂ ਵਾਹਿਗੁਰੂ ਦੀ ਅਰਦਾਸ ਵੀ ਕਰਦੇ ਹਾਂ ਕਿ ਅਸੀਂ ਹਰ ਸਾਲ ਇਸੇ ਤਰ੍ਹਾਂ ਵੱਧ ਚੜ੍ਹ ਕੇ ਜੋ ਇਹ ਨਗਰ ਕੀਰਤਨ ਕਰਦੇ ਰਹੀਏ। ਤੇ।
ਸਿੰਘ ਵੀ ਹੈ, ਜਸਵੀਰ ਸਿੰਘ, ਮਹਾਨ ਨਗਰ ਕੀਰਤਨ ਹੈ, ਕੀ ਕਹਿਣਾ ਚਾਹੋਗੇ?
ਨਗਰ ਕੀਰਤਨ ਹੈ ਜੀ, ਦੇਖੋ ਬੜਾ ਸੰਗਤਾਂ ਦੇ ਵਿੱਚ ਆਇਆ ਜੀ। ਸਾਨੂੰ ਇਸ ਟਾਈਮ ਘੱਟੋ ਘੱਟ ਵੀ ਪੰਜਾਹ ਟਰਾਲੀਆਂ ਇਸ ਟਾਈਮ। ਮਹਾਰਾਜ ਦੀ ਬੜੀ ਕਿਰਪਾ ਸਤਿਕਾਰ ਹੈ ਤੇ ਤੁਸੀਂ ਤੁਹਾਡਾ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਸਾਡੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸਾਰੀ।
ਦੇ ਵਿੱਚ ਸੇਵਾ ਕਰ ਰਹੀ ਹੈ ਭੈਣਾਂ ਦੇ ਵੱਲੋਂ ਜਿਹੜੀ ਨੰਗੇ ਪੈਰ ਝਾੜੂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਇਸ ਸੇਵਾ ਦੇ ਵਿੱਚ ਦੇਖੋ ਇਲਾਕੇ ਦੇ ਜਿਹੜੇ ਪਿੰਡਾਂ ਦੇ ਲੋਕ ਹੈ ਉਹ ਵੀ ਜੁੜੇ ਹੋਏ ਨੇ। ਸੋ ਤਸਵੀਰਾਂ ਦੇਖੋ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਜਿਹੜੇ ਇਹ ਉਪਰਾਲੇ ਹੁੰਦੇ ਨੇ। ਆਜੋ ਤੁਸੀਂ ਵੀ।
ਆ ਜਾਓ ਬਾਬਾ ਜੀ, ਆ ਜਾਓ।
ਸੋ ਬਾਬਾ ਜੀ, ਮਹਾਨ ਨਗਰ ਕੀਰਤਨ ਦੂਸਰਾ ਮਹਾਨ ਨਗਰ ਕੀਰਤਨ ਹੈ, ਕਿਸ ਤਰ੍ਹਾਂ ਦੀ ਸੇਵਾ ਹੈ, ਕਿਸ ਤਰ੍ਹਾਂ ਦੀ ਸੇਵਾ ਨਿਭਾਈ ਜਾ ਰਹੀ ਹੈ?
ਬਾਬਾ ਜੀ, ਬਹੁਤ ਬਹੁਤ ਵਧੀਆ ਧੰਨਵਾਦ ਪਿੰਡ ਦਾ ਜਿਹੜਾ ਸਾਨੂੰ ਮਹਾਰਾਜ ਨੇ ਇਹ ਉਪ- ਉਪਰਾਲਾ ਬਖਸ਼ਿਆ। ਔਰ ਇੰਨਾ ਉਪਰਾਲਾ ਦੇਖੋ ਤੂੰ ਤੁਹਾਡੇ ਸਾਹਮਣੇ ਹੀ ਆ ਵੀ ਇੰਨਾ ਬੜਾ ਇਕੱਠ। ਤੁਸੀਂ ਹੋਰ ਵੀ ਜਗ੍ਹਾ ਜਾਂਦੇ ਹੋ, ਸਾਡਾ ਦੂਸਰਾ ਪ੍ਰੋਗਰਾਮ ਆ ਕਿਰਪਾ ਨਾਲ। ਆਹ ਦੇਖੋ ਤੁਸੀਂ ਦੋ ਕਿਲੋਮੀਟਰ ਤੱਕ ਪਿੱਛੇ ਜਾਮ ਲੱਗਿਆ ਹੋਇਆ ਹੈ, ਠੀਕ ਹੈ ਨਾ? ਇਹ ਹਾਂਜੀ
ਅੱਛਾ, ਜਿਹੜੇ ਇਲਾਕੇ ਦੇ ਲੋਕ ਹੈ ਸਾਰੇ ਇੱਥੇ ਜਿਹੜੀ ਸੰਗਤ ਹੈ ਉਹ ਹਰੇਕ ਟਰਾਲੀ, ਟਰੈਕਟਰ, ਕਾਰਾਂ, ਗੱਡੀਆਂ ਲੈ ਕੇ ਪਹੁੰਚੇ ਹੋਏ ਸੇਵਾ ਦੇ ਵਿੱਚ।
ਬਿਲਕੁਲ ਬਾਬਾ ਜੀ, ਲਾਗ ਲਾ ਭਗਿੰਡੀ, ਕਸੋਲੀਆਂ, ਉਹ ਕਰੋੜ, ਟਾਂਡਾ ਸਾਰੇ ਪਹੁੰਚੇ ਹੋਏ ਨੇ ਤੁਹਾਡੇ ਸਾਹਮਣੇ। ਘੱਟੋ ਘੱਟ ਸਾਡੇ ਕੋਲ ਅਸੀਂ ਨੰਬਰ ਸਰਵਾਈ ਹੈ ਚੁਤਾਲੀ ਚਾਲੀ ਨੰਬਰ, ਉਹ ਵੀ ਸਾਡੇ ਕੋਲ ਘੱਟ ਘੱਟ ਪੈ ਲਏ ਬਾਬਾ ਜੀ।
ਅੱਛਾ, ਵੱਡੀ ਜਿਹੜੀ ਤਾਦਾਦ ਸੰਗਤ, ਠੰਡ ਦਾ ਟਾਈਮ ਹੈ, ਇਹ ਠੰਡ ਵੀ ਪੈ ਰਹੀ ਹੈ, ਪਰ ਫਿਰ ਵੀ ਜਿਹੜੀ ਭਾਵਨਾ ਹੈ, ਪਿਆਰ ਹੈ, ਉਹ ਬੜਾ ਮਜ਼ਬੂਤ ਹੈ।
ਹਾਂ ਮਜ਼ਬੂਤ ਬਾਬਾ ਜੀ, ਪੂਰੇ ਲੋਕ ਕਹਿੰਦੇ ਬਾਬਾ ਜੀ ਅਸੀਂ ਮੀਂਹ ਦੀ ਟਰੈਲੀ ਤਰਪਾਲ ਨਹੀਂ ਪਾਣੀ ਹੈ ਵੀ ਸਭ ਦਾ ਕੰਮ ਕਰਨਾ।
ਸੋ ਦੂਜਾ ਮਹਾਨਗਰ ਕੀਰਤਨ ਜਿਹੜਾ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੜਛ ਤੋਂ ਸਜਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਵੱਡੀ ਤਾਦਾਦ ਦੇ ਵਿੱਚ ਸੰਗਤ ਦੀ ਸ਼ਮੂਲੀਅਤ ਵੇਖਣ ਨੂੰ ਮਿਲ ਰਹੀ ਹੈ। ਭਾਵੇਂ ਕਿ ਮੌਸਮ ਠੰਡ ਦਾ ਹੈ, ਪਰ ਫਿਰ ਵੀ ਜਿਹੜੀ ਸੰਗਤ ਦੀ ਸੇਵਾ ਹੈ, ਸੰਗਤ ਦੀ ਭਾਵਨਾ ਹੈ, ਉਹ ਵੱਡੀ ਹੈ। ਸੋ ਜਿਹੜੀ ਚੱਕਰਵਰਤੀ ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਦੇ ਵੱਲੋਂ ਅੱਜ ਗੱਤਕਾ ਜਿਹੜਾ ਪਿੰਡਾਂ ਦੇ ਵਿੱਚ ਖੇਡਿਆ ਜਾ ਰਿਹਾ, ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਸਾਡੇ ਨਾਲ ਗੁਰਜੰਟ ਸਿੰਘ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਗੁਰਜੰਟ ਜੀ, ਜਿਸ ਤਰ੍ਹਾਂ ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਆ, ਗੱਤਕਾ ਖੇਡਦੇ ਆ, ਤੇ ਹੋਰ ਨਵੇਂ ਜਿਹੜੇ ਨੌਜਵਾਨ ਹੈ ਜਾਂ ਮੁੰਡੇ ਆ ਗਲਤ ਪਾਸੇ ਲੱਗੇ ਹੋਏ ਆ, ਉਹਨਾਂ ਨੂੰ ਕੀ ਸੁਨੇਹਾ, ਇੱਕ ਮੈਸੇਜ ਦੇਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਨੌਜਵਾਨ ਪੀੜ੍ਹੀ ਨੂੰ ਬਈ ਬੇਨਤੀ ਹੈ ਹੱਥ ਜੋੜ ਕੇ, ਹਨਾ, ਵੱਧ ਤੇ ਵੱਧ ਨਸ਼ਿਆਂ ਤੋਂ ਦੂਰ ਹੋਣ ਵਾਸਤੇ ਸ਼ਸਤਰ ਵਿੱਦਿਆ ਦਾ ਅਭਿਆਸ ਕਰੋ, ਸ਼ਸਤਰ ਵਿੱਦਿਆ ਸਿੱਖੋ ਤੇ ਬਾਣੀ ਪੜ੍ਹਨਾ ਸਿੱਖੋ। ਅੱਜ ਕੱਲ੍ਹ ਯੂਥ ਬਹੁਤ ਨਸ਼ਿਆਂ 'ਚ ਫਸ ਗਿਆ, ਮੈਡੀਕਲ ਨਸ਼ਿਆਂ 'ਚ ਫਸ ਗਿਆ। ਇਸ ਕਰਕੇ ਅਸੀਂ ਪਿੰਡਾਂ ਪਿੰਡਾਂ 'ਚ ਜਾ ਕੇ ਫ੍ਰੀ ਸੇਵਾ ਲਾ ਰਹੇ ਹਾਂ। ਬੱਚੇ ਜਿੰਨੇ ਵੀ ਹੈਗੇ, ਅਸੀਂ ਸਾਰੇ ਬੱਚਿਆਂ ਨੂੰ ਸ਼ਸਤਰ ਵੀ ਦੇਵਾਂਗੇ ਤੇ ਬਾਣੀ ਵੀ ਦੇਵਾਂਗੇ। ਸਾਡੇ ਨਾਲ ਬੱਚੇ ਜੁੜਨ ਤੇ ਅਸੀਂ ਤਿਆਰ ਬਰ ਤਿਆਰ ਹੋ ਕੇ ਬੱਚਿਆਂ ਨੂੰ ਸਿਖਾਵਾਂਗੇ। ਆਹ ਸਾਰੇ ਭਚੰਗੀ ਜਿੰਨੇ ਵੀ ਆਪਣੇ ਨਾਲ ਹੈ, ਹਾਂਜੀ, ਵਿੱਚ ਨਵੇਂ ਆ ਇਹ ਭਚੰਗੀ ਜੁੜੇ ਉਰੇ ਪੜਛ ਦੀ, ਹੁਣ ਨਵੇਂ ਬੱਚੇ ਜੁੜਦੇ ਸਾਡੇ ਨਾਲ, ਘੱਟੋ ਘੱਟ ਵੀਹ ਪੱਚੀ ਬੱਚੇ ਆਪਣੇ ਨਾਲ ਨਵੇਂ ਹੋਰ ਜੁੜੇ ਨੇ। ਇਹ ਤਾਂ ਆਪਣੀ ਪੁਰਾਣੀ ਟੀਮ ਹੈ ਸਾਰੀ, ਤੇ ਆਪਾਂ ਹੋਰ ਵੀ ਉਪਰਾਲਾ ਕਰ ਰਹੇ ਹਾਂ। ਕੋਈ ਵੀ ਨਿਊ ਚੰਡੀਗੜ੍ਹ ਵਿੱਚ ਪੁਆਧੀ ਏਰੀਏ ਦੇ ਵਿੱਚ ਅਖਾੜਾ ਲਵਾਉਣਾ ਚਾਹਵੇ, ਅਸੀਂ ਹਾਜ਼ਰ ਹਾਂ ਜੀ ਦਿਨ ਰਾਤ ਅਖਾੜਾ ਲਾਣੇ ਨੂੰ। ਕੋਈ ਫੀਸ ਨਹੀਂ ਲੈਂਦੇ, ਕੋਈ ਆਪਾਂ ਪ੍ਰਧਾਨਾਂ ਨੂੰ ਨਹੀਂ ਕਹਿੰਦੇ ਵੀ ਸਾਨੂੰ ਉਹ ਕਰੋ, ਸਾਨੂੰ ਸਿਰਫ ਜਗ੍ਹਾ ਚਾਹੀਦੀ ਹੈ, ਹੋਰ ਕੁਝ ਨਹੀਂ ਹੈ। ਕਈ ਥੋੜਾ ਸਾਨੂੰ ਬੁਲਾਉਂਦੇ ਆ ਤੇ ਬੋਲ ਦਿੰਦੇ ਆ ਬਾਬਾ ਜੀ ਨਹੀਂ, ਬੱਚਿਆਂ ਨੂੰ ਬਾਣੀ ਨਾਲ ਬਾਣੀ ਨਾਲ ਵੀ ਜੋੜਾਂਗੇ। ਤੇ ਬੱਚੇ ਨੂੰ ਇੱਕਦਮ ਬਾਣੀ ਨਾਲ ਨਹੀਂ ਨਾ ਜੋੜ ਸਕਦੇ ਆਪਾਂ, ਹਨਾ, ਹੌਲੀ ਹੌਲੀ ਊੜੇ ਆੜੇ ਤੋਂ ਜੋੜਾਂਗੇ ਤਾਂ ਹੋਏ। ਤੇ ਕਈ ਥੋੜਾ ਸਾਨੂੰ ਰੋਕਿਆ ਵੀ ਜਾਂਦਾ ਇਸ ਖਾਣ ਤੋਂ, ਚਲੋ ਮਹਾਰਾਜ ਦੀ ਕਿਰਪਾ ਨਾਲ ਅਸੀਂ ਰੁਕਦੇ ਨਹੀਂ ਹੈ। ਜਿੱਥੇ ਕਈ ਕਮੇਟੀਆਂ ਚੰਗੀਆਂ ਵੀ ਹੈਗੀਆਂ, ਸਾਨੂੰ ਬੁਲਾਉਂਦੀਆਂ ਵੀ ਹੈਗੀਆਂ। ਇਸ ਕਰਕੇ ਆਪਾਂ ਨੂੰ ਸਾਰੇ ਨੌਜਵਾਨਾਂ ਨੂੰ ਬਈ ਬੇਨਤੀ ਹੈ ਵੀ ਵੱਧ ਤੇ ਵੱਧ ਗੱਤਕਾ ਸਿੱਖੋ ਤੇ ਕਿਉਂ।
ਲੈ ਕੱਢ ਲੈ ਇਹਨੂੰ।
ਕਿਆ ਕਰਨਾ ਵੀਰੇ?